ਸਤਿਨਾਮ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦਿ ਗੁਰੇ ਨਮः ਜੁਗਾਦ ਗੁਰੇ ਨਮः ਸਤਿਗੁਰੇ ਨਮः ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan, ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਜੀ ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਾਂਝ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਅੱਜ ਦੀ ਕਲਾਸ ਸੋਢੀ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਗਈ ਹੈ, ਜੋ ਆਪਣੀ ਝੋਲੀ ਦੇ ਵਿੱਚ ਬ੍ਰਹਮ ਸੂਤਰ ਪਾ ਰਹੇ ਹਨ। ਗੁਰੂ ਨਾਨਕ ਦੇ ਘਰ ਵਿੱਚ ਇੱਕ ਮੇਨ ਧੁਰਾ ਹੈ, ਜਿਹਨੂੰ ਹਰ ਇੱਕ ਮਨੁੱਖ ਨੇ ਜਾਣਨਾ ਹੈ।
ਕਿ ਗੁਰੂ ਨਾਨਕ ਦਾ ਘਰ ਪਰਮ ਸੱਤਾ ਪਰਵਰਦਗਾਰ ਤੇ ਪੂਰਾ ਸੰਸਾਰ ਖੰਡ ਬ੍ਰਹਿਮੰਡ ਇੱਕੋ ਮਾਨਤਾ ਮੰਨਦਾ ਹੈ ਕਿ ਸਭ ਕੁਝ ਜਗਤ ਦੇ ਨਾਥ ਨੇ, ਪਰਵਰਦਗਾਰ ਨੇ ਬਣਾਇਆ। ਉਹਦੀ ਜਿਹੜੀ ਆਪਣੀ ਧੁਨ ਹੈ ਉਹ ਇੱਕ ਓੰਕਾਰ ਹੈ, ਉਹ ਹੀ ਸਤਨਾਮ ਹੈ। ਅਸੀਂ ਇਹ ਜੀਵਨ ਨੂੰ ਜਿਉਂਦਿਆਂ ਹੋਇਆਂ ਉਹਨੂੰ ਆਪਣੇ ਅੰਦਰੋਂ ਜਾਣਨਾ ਹੈ, ਪਹਿਚਾਨਣਾ ਹੈ, ਪ੍ਰਕਾਸ਼ ਰੂਪ ਦੇ ਵਿੱਚ, ਨਾਦ ਰੂਪ ਦੇ ਵਿੱਚ। ਤੇ ਉਹਦੇ ਲਈ ਗੁਰੂ ਨਾਨਕ ਦਾ ਸਿਧਾਂਤ ਹੈ ਕਿ ਪਵਨ ਗੁਰੂ ਹੈ, ਪਾਣੀ ਪਿਤਾ, ਮਾਤਾ ਧਰਤ ਮਹੱਤ, ਤਿੰਨੇ ਰਿਸ਼ਤੇ ਕਲੀਅਰ ਹੈ। ਗੁਰੂ ਦਾ ਰਿਸ਼ਤਾ ਸਮਰੱਥ ਹੈ ਜਿਹੜਾ ਸਾਨੂੰ ਉਹਦੇ ਨਾਲ ਮਿਲਾ ਦਿੰਦਾ ਹੈ। ਇਹ ਗੱਲ ਜਾਣਨ ਲਈ ਵੀ ਸਾਨੂੰ ਉਹੋ ਜਿਹੇ ਲੋਕਾਂ ਦੀ ਸੰਗਤ ਕਰਨੀ ਪੈਂਦੀ ਹੈ ਜਿਨ੍ਹਾਂ ਨੇ ਇਸ ਤਰ੍ਹਾਂ ਜਾਣਿਆ, ਜਿਨ੍ਹਾਂ ਨੇ ਮਾਹੀ ਨਾਲ ਸਾਂਝਾਂ ਪਾਈਆਂ, ਉਹਨਾਂ ਦੀਆਂ ਸੁਣਨੀਆਂ ਪੈਂਦੀਆਂ, ਉਹਨਾਂ 'ਚ ਰਹਿਣਾ ਪੈਂਦਾ ਹੈ, ਉਹਨਾਂ 'ਚ ਜਾ ਕੇ ਬਹਿਣਾ ਪੈਂਦਾ, ਜਿਹਨੂੰ ਸਤਸੰਗ ਕਿਹਾ। ਆਓ ਅੱਜ ਬਾਬਾ ਜੀ ਆਪਾਂ ਨੂੰ ਕਿਵੇਂ ਸਮਝਾਉਂਦੇ ਨੇ, ਆਪਾਂ ਜਾਣੀਏ ਗੁਰੂ ਗੁਰਬਾਣੀ ਦੇ ਕੋਲੋਂ, ਕਿਉਂਕਿ ਸਾਡੇ ਕੋਲ ਦਸ਼ਮੇਸ਼ ਪਿਤਾ ਨੇ ਬਾਣੀ ਸਰੂਪ ਦੇ ਵਿੱਚ ਸਤਿਗੁਰੂ ਬਖਸ਼ਿਸ਼ ਕੀਤੇ ਹੋਏ ਹੈ। ਇਹਨਾਂ ਸਤਿਗੁਰਾਂ ਦੀ ਆਗਿਆ ਨਾਲ ਅਸੀਂ ਜਾਣਾਂਗੇ ਕਿ ਸਾਨੂੰ ਅਗਲਾ ਹੁਕਮ ਕੀ ਹੈ ਗੁਰੂ ਜੀ ਦਾ। ਜੈਤਸਰੀ ਮਹੱਲਾ ਚੌਥਾ। ਹਮ ਬਾਰਿਕ ਕਛੁਆ ਨ ਜਾਣਹਾ ਗਤ ਮਿਤ ਤੇਰੇ, ਮੂਰਖ ਮੁਗਧ ਇਆਨਾ। ਹਰ ਕਿਰਪਾ ਧਾਰ ਦੀਜੈ ਮਤਿ ਊਤਮ, ਕਰ ਲੀਜੈ ਮੁਗਧ ਸਿਆਨਾ। ਪਾਤਸ਼ਾਹ ਦੀ ਦੇਖੋ ਪਹਿਲੀ ਬੇਨਤੀ, ਅਸੀਂ ਕਦੇ ਵੀ ਕਿਤੇ ਵੀ ਜਾਈਏ ਦੁਨੀਆ ਦੇ ਵਿੱਚ, ਜੇ ਸਾਨੂੰ ਕੋਈ ਸਹਿ ਸੁਭਾਅ ਵੀ ਕਹਿ ਦੇ, ਆਪਦੇ ਹਿਸਾਬ ਨਾਲ ਬੰਦਾ ਬਹੁਤ ਉਚਾਈ ਤੇ ਖੜਾ ਹੋਵੇ ਕਿ ਇਹ ਬੰਦੇ ਤਾਂ ਥੋੜ੍ਹੇ ਦੇਸੀ ਲੱਗਦੇ ਆ ਜਾਂ ਅਨਪੜ੍ਹ ਲੱਗਦੇ ਆ, ਤੇ ਆਪਾਂ ਨੂੰ ਬਹੁਤ ਗੁੱਸਾ ਆ ਜਾਂਦਾ ਹੈ। ਪਰ ਧਰਮ ਦਾ ਖੇਤਰ ਇੱਕ ਇਹੋ ਜਿਹਾ ਖੇਤਰ ਹੈ ਅਧਿਆਤਮ ਦਾ ਕਿ ਸਭ ਕੁਝ ਜਾਣਦੇ ਹਾਂ, ਸਭ ਕੁਝ ਪਹਿਚਾਣਦੇ ਹਾਂ, ਜਮਾਂ ਸਿਰੇ ਲੱਗ ਕੇ ਵੀ ਕਹਿਣਾ ਪੈਂਦਾ ਵੀ ਕੁਛ ਨਹੀਂ ਆਉਂਦਾ, ਕੋਈ ਪਤਾ ਨਹੀਂ। ਉਹੀ ਗੱਲ ਗੁਰੂ ਸਾਨੂੰ ਸਿਖਾ ਰਹੇ ਹੈ। ਮਹਾਰਾਜ ਨੇ ਅੱਖਰ ਕੀ ਵਰਤਿਆ? ਹਮ, ਹਮ ਜਾਣੀ ਆਪਾਂ ਸਾਰੇ, ਬਾਰਕ ਕਛੂ ਨਾ ਜਾਣੋ। ਆਪਾਂ ਦੇਖੋ ਤਾਂ ਜਾਣਦੇ ਆ, ਜਿਹੜੇ ਸਾਨੂੰ ਨੂੰ ਦੱਸ ਰਹੇ ਆ ਨਾ ਸਾਨੂੰ ਗੁਰੂ ਰਾਮਦਾਸ, ਉਹ ਤਾਂ ਜਾਣਦੇ ਆ, ਉਹ ਤਾਂ ਖੁਦ ਸਮਰੱਥ ਹੈ, ਸਤਿਗੁਰੂ ਆ। ਪਰ ਦੇਖੋ ਕਿੰਨਾ ਆਪਣੇ ਬੱਚਿਆਂ ਦਾ, ਆਪਣੇ ਸਿੱਖਾਂ ਦਾ, ਮਿੱਤਰਾਂ ਦਾ, ਦੋਸਤਾਂ ਦਾ ਧਿਆਨ ਹੈ ਕਿ ਜੇ ਕਹਤਾ ਵੀ ਤੁਸੀਂ ਕੁਛ ਨਹੀਂ ਜਾਣਦੇ ਉਹਦੀ ਗਤ ਮਿੱਤ ਨੂੰ, ਕਿਤੇ ਇਹਨਾਂ ਦੇ ਹਿਰਦੇ ਨੂੰ ਮਾੜੀ ਜਿਹੀ ਵੀ ਚੋਟ ਨਾ ਲੱਗ ਜੇ। ਪਾਤਸ਼ਾਹ ਨੇ ਆਪਦੇ ਆਪ ਨੂੰ ਵਿੱਚ ਰੱਖਿਆ।
ਕਿ ਹੇ ਮਾਲਕ ਅਕਾਲ ਪੁਰਖ ਵਾਹਿਗੁਰੂ, ਹਮ ਬਾਰਕ ਕਛੁ ਨਾ ਜਾਣਹੁ ਗਤ ਮਿਤ ਤੇਰੇ ਮੂਰਖ ਮੁਗਧ ਇਆਨਾ। ਅਸੀਂ ਤਾਂ ਇਸ ਮਾਮਲੇ ਦੇ ਵਿੱਚ ਮੂਰਖ ਐ, ਮੁਗਧ ਐ, ਇਆਣੇ ਆ। ਕਿਉਂ ਐ? ਕਿਉਂਕਿ ਤੇਰੀ ਗਤੀ ਨੂੰ ਤੇ ਤੇਰੀ ਮਿੱਤ ਨੂੰ ਅਸੀਂ ਨਹੀਂ ਜਾਣ ਸਕਦੇ ਕਿ ਤੂੰ ਕਿਵੇਂ ਬਣਦਾ ਹੈ, ਕਿਵੇਂ ਬਣਾਉਣਾ ਹੈ, ਕਿਵੇਂ ਤੇਰੇ ਹਿਸਾਬ ਕਿਤਾਬ ਹੈ, ਕਿਵੇਂ ਐਡਾ ਵੱਡਾ ਸੰਸਾਰ ਚੱਲ ਰਿਹਾ ਤੇ ਤੂੰ ਚਲਾ ਰਿਹਾ ਹੈ। ਇਹਨਾਂ ਗੱਲਾਂ ਬਾਰੇ ਅਸੀਂ ਕੁਛ ਵੀ ਨਹੀਂ ਜਾਣ ਸਕਦੇ। ਅਸੀਂ ਤਾਂ ਛੋਟੇ-ਛੋਟੇ ਬੱਚੇ ਐ ਇਸ ਮਾਮਲੇ 'ਚ। ਕਿੰਨਾ ਕੁ ਵੱਡਾ ਕਹੀਏ ਤੈਨੂੰ, ਤੂੰ ਪਰੇ ਤੋਂ ਪਰੇ ਆ। ਤਾਂ ਫਿਰ ਕਹਿਤਾ ਅਪਰੰਪਰ ਹੈ, ਬੇਅੰਤ ਹੈ। ਹਰ ਕਿਰਪਾ ਧਾਰ ਦੀਜੈ ਮਤ ਉੱਤਮ। ਹੁਣ ਮੰਗਿਆ ਕੀ ਹੈ ਵੀ ਤੇਰੇ ਅੱਗੇ ਹੇ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਬੇਨਤੀ ਹੈ, ਹੇ ਹਰੀ ਰੂਪ ਭਗਵਾਨ, ਹਰ ਕਿਰਪਾ ਧਾਰ, ਤੁਸੀਂ ਆਪਦੇ ਕਿਰਪਾ ਦੇ ਘਰ ਆਓ, ਦੀਜੈ ਮਤ ਉੱਤਮ, ਸਾਨੂੰ ਉੱਤਮ ਮਤ ਬਖਸ਼ੋ। ਕਰ ਲੀਜੈ ਮੁਗਧ ਸਿਆਣਾ। ਮਹਾਰਾਜ ਕਹਿੰਦੇ ਅਸੀਂ ਮੂਰਖ ਹਾਂ, ਪਰ ਤੂੰ ਤਾਂ ਮਤ ਬਖਸ਼ਿਸ਼ ਕਰ ਸਕਦਾ, ਤੇਰੇ ਕੋਲ ਤਾਂ ਸਾਰੀਆਂ ਦਾਤਾਂ ਹੈ, ਤੇਰੇ ਦਰ ਤੋਂ ਹੀ ਸਾਰੇ ਆਉਂਦੇ ਆ ਤੇ ਤੂੰ ਹੀ ਸਭ ਕੁਛ ਬਖਸ਼ਿਸ਼ ਕਰਦਾ ਹੈ। ਸਾਨੂੰ ਮੂਰਖਾਂ ਨੂੰ ਸਿਆਣੇ ਬਣਾ ਲਾ, ਬਣਾਉਣਾ ਤੂੰ ਹੈ। ਗੱਲ ਸਿੱਧੀ ਉਸ ਇੰਟੈਲੀਜੈਂਸ ਨਾਲ ਚੱਲ ਰਹੀ ਹੈ, ਸੁਪਰਨੈਚੁਰਲ ਪਾਵਰ ਨਾਲ ਚੱਲ ਰਹੀ ਹੈ, ਜਿਹੜੀ ਸਾਰੇ ਕਾਸੇ ਨੂੰ ਸੰਭਾਲ ਰਹੀ ਹੈ। ਤੇ ਇਹ ਕਹਿਣ ਵਾਲੇ ਭਗਤ ਦੀ ਮਰਜ਼ੀ ਹੁੰਦੀ ਹੈ, ਉਹਨੂੰ ਸਤਿਗੁਰੂ ਕਹਿ ਲੇ, ਭਗਵਾਨ ਕਹਿ ਲੇ, ਪ੍ਰਮਾਤਮਾ ਕਹਿ ਲੇ, ਪਰਵਰਦਗਾਰ ਕਹਿ ਲੇ, ਨਿਰਾਕਾਰ ਕਹਿ ਲੇ, ਕੁਛ ਕਹਿ ਲੇ, ਗੱਲ ਉਹਦੇ ਤੱਕ ਹੀ ਪਹੁੰਚਣੀ ਹੈ, ਪਹੁੰਚਣੀ ਹੈ ਸਾਡੀ ਫਰੀਕੁਐਂਸੀ ਰਾਹੀਂ। ਮੇਰਾ ਮਨ ਆਲਸੀਆ ਉਗਲਾਨਾ, ਵੀ ਤੂੰ ਤਾਂ ਕਿਰਪਾ ਕਰਦਾ ਹੀ ਰਹਿਣਾ, ਤੂੰ ਕਰ ਹੀ ਰਿਹਾ, ਤੇਰੀ ਕਿਰਪਾ ਦਾ ਮੀਂਹ ਤਾਂ ਪੈ ਹੀ ਰਿਹਾ ਦੁਨੀਆ ਤੇ, ਪਰ ਮੇਰਾ ਮਨ ਆਲਸੀ ਆ, ਉਸ ਵੇਲੇ ਜਾਗਦਾ ਨਹੀਂ, ਉਦੋਂ ਹੀ ਉਗਲਾਉਂਦਾ ਹੈ, ਉਸੇ ਵੇਲੇ ਨੂੰ ਨਹੀਂ ਸਾਂਭਦਾ ਇਕੱਲੇ ਨੂੰ, ਹੋਰ ਸਾਰੇ ਸਾਂਭ ਜਾਂਦਾ ਹੈ। ਇਹ ਵੀ ਕਿਰਪਾ ਕਰਦੇ ਵੇਲਾ ਵੀ ਸਾਂਭਣ ਲੱਗ ਜਾਈਏ, ਪਤਾ ਵੀ ਲੱਗ ਜੇ ਵੀ ਤੇਰੀ ਕਿਰਪਾ ਪਾਉਣੀ ਕਿਵੇਂ ਆ, ਸਾਡੇ ਅੰਦਰ ਨੇ ਸਮਝ ਕਿਵੇਂ ਪੈਦਾ ਹੋਣੀ ਹੈ। ਇੰਨੀਆਂ ਕੁ ਬੇਨਤੀਆਂ ਜਦੋਂ ਬੰਦਾ ਕਰਦਾ ਨਾ, ਜਿਵੇਂ ਆਪਾਂ ਕਿਸੇ ਦਾ ਜਾ ਕੇ ਕੁੰਡਾ ਖੜਕਾਈਏ, ਬੈਲ ਨੱਪੀਏ ਵਾਰੀ-ਵਾਰੀ, ਅਗਲਾ ਆਈ ਜਾਂਦਾ ਬਾਹਰ, ਗਾਹਾਂ ਦੀ ਗੱਲ ਪੂਰੀ ਕਰੇ ਨਾ ਕਰੇ ਆ ਜ਼ਰੂਰ ਜਾਂਦਾ। ਤਿੰਨ ਬੇਨਤੀਆਂ ਕਰਤੀਆਂ ਵੀ ਅਸੀਂ ਤਾਂ ਜਿਹੇ ਜਿਹੇ ਹੈਗੇ ਆ ਹੈਗੇ ਆ, ਮਾਲਕਾ ਤੂੰ ਤਾਂ ਆ ਜਾ। ਮਹਾਰਾਜ ਕਹਿੰਦੇ ਹੁਣ ਉਹਨੇ ਮੈਸੇਜ ਕਰਤਾ ਸੰਸਾਰ ਦੀਆਂ ਸ਼ਕਤੀਆਂ ਨੂੰ, ਆਪਦੇ ਮਹਿਕਮਿਆਂ ਨੂੰ ਕਿ ਮੇਰੇ ਕੋਲ ਤਾਰ ਪਹੁੰਚ ਰਹੀ ਹੈ, ਇਹਦੇ ਕੋਲੇ ਕੋਈ ਨਾ ਕੋਈ ਆਪਣਾ ਕਰਿੰਦਾ ਭੇਜੋ। ਹਰ ਹਰਿ ਆਣ ਮਿਲਾਇਓ ਗੁਰ ਸਾਧੂ, ਮਿਲ ਸਾਧੂ ਕਪਟ ਖੁਲਾਨਾ।
ਫਿਰ ਜਿਹੜੇ ਸਾਧੂ ਸਤਿਗੁਰ ਹੁੰਦੇ ਆ, ਉਹਨਾਂ ਕੋਲੇ ਇਲਾਹੀ ਮੈਸੇਜ ਆਉਂਦੇ ਆ, ਜਿਹਨੂੰ ਧੁਰ ਕੀ ਬਾਣੀ ਕਿਹਾ, ਜਿਹਨੂੰ ਇਲਹਾਮ ਕਿਹਾ, ਜਿਹਨੂੰ ਆਵਾਜ਼ੇ ਇਲਾਹੀ ਕਿਹਾ। ਉਹ ਕਿਸੇ ਨਾ ਕਿਸੇ ਆਪਣੇ ਸੇਵਕ ਨੂੰ ਕਹਿੰਦੇ ਆ, ਜਾ ਫਲਾਨੇ ਪਿੰਡਾਂ 'ਚ ਗੇੜਾ ਮਾਰਿਆ। ਪਤਾ ਸੇਵਕਾਂ ਨੂੰ ਵੀ ਹੁੰਦਾ ਵੀ ਐਵੇਂ ਗੁਰੂ ਸਾਨੂੰ ਤੋਰਦਾ ਨਹੀਂ, ਜੇ ਤੋਰਿਆ ਮੈਨੂੰ ਤੋਰਿਆ ਕਿਸੇ ਮਿਸ਼ਨ ਤੇ। ਇਹ ਗੱਲਾਂ ਬਿਨਾਂ ਦੱਸੇ ਵਾਪਰਦੀਆਂ ਹੁੰਦੀਆਂ। ਤੇ ਮਹਾਰਾਜ ਕਹਿੰਦੇ ਜਦੋਂ ਉਧਰੋਂ ਮੈਸੇਜ ਆਇਆ, ਹਰ ਹਰ ਆਣ ਮਿਲਾਇਓ ਗੁਰ ਸਾਧੂ, ਸਾਧੂ ਮਿਲ ਗਿਆ ਫਿਰ, ਕਿਉਂਕਿ ਉਧਰਲੇ ਦਰਬਾਰਾਂ ਦੀ ਚਾਬੀ ਹੈ ਹੀ ਸਾਧੂਆਂ ਕੋਲ। ਮਿਲ ਸਾਧੂ ਕਪਟ ਖੁਲਾਨਾ। ਤੇ ਸਾਧੂ ਨੇ ਜਦੋਂ ਬਚਨ ਕੀਤੇ, ਸਾਧੂ ਦੀ ਸ਼ਰਨ ਜਦੋਂ ਬੈਠੇ, ਸਾਡੇ ਕਪਾਟ ਖੁੱਲ੍ਹ ਗਏ, ਸਾਡੀ ਮੱਤ ਬੁੱਧ ਜਾਗ ਗਈ, ਅੰਦਰ ਗਿਆਨ ਦੀ ਰੌਸ਼ਨੀ ਪੈਦਾ ਹੋ ਗਈ, ਵਿਵੇਕ ਬੁੱਧ ਪੈਦਾ ਹੋ ਗਈ। ਜਿਹੜੀਆਂ ਗੱਲਾਂ ਤੇ ਕਦੇ ਧਿਆਨ ਨਹੀਂ ਸੀ ਦਿੱਤਾ, ਉਹਨਾਂ ਗੱਲਾਂ ਦੀ ਸਮਝ ਆਉਣੀ ਸ਼ੁਰੂ ਹੋ ਗਈ। ਜਿਹੜਾ ਕੁਛ ਸਾਰਾ ਕੁਛ ਘਰੇ ਹੀ ਸੀਗਾ, ਕਦੇ ਪਤਾ ਹੀ ਨਹੀਂ ਸੀ ਘਰੇ ਹੀ ਪਿਆ ਸਭ ਕੁਝ, ਉਹ ਪਤਾ ਲੱਗਣਾ ਸ਼ੁਰੂ ਹੋ ਗਿਆ। ਜਿਹੜੇ ਸਾਹਾਂ ਨੂੰ ਲੈ ਕੇ ਜਨਮ ਲਿਆ, ਜਿਹੜੇ ਸਾਹ ਵਗਣ ਤੇ ਹੀ ਵਧਾਈਆਂ ਦਿੰਦਾ ਡਾਕਟਰ ਦਾਈ ਕਿ ਹੁਣ ਠੀਕ ਹੈ, ਵਧਾਈਆਂ ਭਾਈ ਮੁੰਡਾ ਜਾਂ ਕੁੜੀ ਹੈ, ਤੇ ਜੇ ਸਾਹ ਨਾ ਵਗੇ ਤਾਂ ਭਾਅ ਦੀ ਬਣ ਜਾਂਦੀ ਹੈ ਸਾਰੇ ਸਟਾਫ ਦੇ। ਉਹ ਗੁਰੂ ਬਚਪਨ ਤੋਂ ਹੀ ਨਾਲ ਸੀ, ਕਦੇ ਪਤਾ ਹੀ ਨਹੀਂ ਲੱਗਿਆ, ਇਹ ਤਾਂ ਸਾਧੂ ਦੇ ਦੱਸੇ ਤੋਂ ਪਤਾ ਲੱਗਿਆ। ਬਹੁਤ ਕੁਝ ਹੈ ਜਿਹੜਾ ਫਿਰ ਬਾਣੀ ਦੇ ਵਿੱਚੋਂ ਮਿਲਦਾ। ਤੇ ਜਦੋਂ ਅਸੀਂ ਬੇਨਤੀਆਂ ਕਰਦੇ ਹਾਂ, ਗੁਰੂ ਸਾਡੇ ਜੀਵਨ 'ਚ ਕਿਸੇ ਸਿੱਖ ਨੂੰ, ਸੇਵਕ ਨੂੰ, ਸਾਧੂ ਨੂੰ, ਸੰਤ ਨੂੰ, ਸਤਿਗੁਰੂ ਨੂੰ ਭੇਜਦਾ। ਉਦੋਂ ਬਾਅਦ ਹੀ ਸਾਡੀਆਂ ਸਾਰਿਆਂ ਦੀਆਂ ਗੱਲਾਂ ਬਣਦੀਆਂ। ਤੇ ਜਦੋਂ ਮਿਲ ਜਾਂਦਾ, ਸਾਡੇ ਅੰਦਰੋਂ ਕਪਾਟ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਆ। ਸਾਡੇ ਅੰਦਰ ਦੀਆਂ ਬਹੁਤ ਗੱਲਾਂ ਜਿਹੜੀਆਂ ਡਿਲੀਟ ਹੋਣੀਆਂ ਸ਼ੁਰੂ ਹੋ ਜਾਂਦੀਆਂ, ਬਹੁਤ ਗੱਲਾਂ ਜਿਹੜੀਆਂ ਆਪਣੇ ਆਪ ਔੜਦੀਆਂ ਸ਼ੁਰੂ ਹੋ ਜਾਂਦੀਆਂ। ਕਦੇ ਬਚਪਨ 'ਚ ਸੁਣੀਆਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਅਰਥ ਸਮਝ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਸਾਡੇ ਨਾਲ ਫਿਰ ਵਾਪਰਦਾ ਹੈ। ਗੁਰ ਖਿਨ ਖਿਨ ਪ੍ਰੀਤ ਲਗਾਵਹੁ ਮੇਰੇ ਹੀਅਰੈ, ਮੇਰੇ ਪ੍ਰੀਤਮ ਨਾਮ ਪੁਰਾਨਾ। ਹੁਣ ਬੇਨਤੀ ਕੀਤੀ ਗੁਰੂ ਦੇ ਚਰਨਾਂ 'ਚ, ਸਾਧੂ ਦੇ ਚਰਨਾਂ 'ਚ ਕਿ ਇੱਕ ਇੱਕ ਸਕਿੰਟ ਸਕਿੰਟ ਵੀ ਮੇਰੇ ਹਿਰਦੇ ਦੇ ਵਿੱਚ ਉਹੀ ਚੱਲ ਪਏ ਨਾਮ ਧੁਨ। ਗੁਰ ਖਿਨ ਖਿਨ ਪ੍ਰੀਤ ਲਗਾਵਹੁ ਮੇਰੇ ਹੀਅਰੈ, ਮੈਨੂੰ ਉਹ ਪ੍ਰੀਤ ਮਹਿਸੂਸ ਹੋਵੇ, ਮੈਨੂੰ ਮੁਹੱਬਤ ਹੋ ਜਾਵੇ ਨਾਮ ਨਾਲ, ਮੈਨੂੰ ਆਪਣੇ ਅੰਦਰੋਂ ਹੀ ਦਿਸੇ ਉਹ ਸਭ ਕੁਝ। ਮੇਰੇ ਤੇ ਕਿਰਪਾ ਕਰ ਦਿਓ, ਮੇਰੇ ਹਿਰਦੇ ਦੇ ਵਿੱਚ ਵਸ ਜੋ ਹੇ ਹਰੀ। ਪ੍ਰੀਤਮ ਨਾਮ ਪ੍ਰਾਨਾ, ਮੈਨੂੰ ਪ੍ਰੀਤਮ ਦਾ ਨਾਮ, ਇੱਕ ਓੰਕਾਰ ਦਾ ਨਾਦ, ਉਹਦੀ ਧੁਨ ਮੇਰੇ ਪ੍ਰਾਣਾਂ ਚੋਂ ਸੁੰਨ ਲਾ ਦੇ। ਤੂੰ ਹੀ ਤੂੰ ਦਾ ਆਵਾਜ਼ਾ ਆਵੇ ਕੱਲੇ ਕੱਲੇ ਸਾਹ ਦੇ ਨਾਲ, ਉਹਦੀਆਂ ਗੜਗੱਜਾਂ ਪੈਣ, ਉਹਦੀਆਂ ਗੂੰਜਾਂ ਪੈਣ।
ਕਿਰਪਾ ਕਰਦੇ ਸਤਿਗੁਰੂ ਮੇਰੇ ਤੇ। ਤੇ ਇਹ ਕਿਰਪਾ ਜਦੋਂ ਮੰਗਦੇ ਰਹੀਏ ਹੁੰਦੀ ਹੈ। ਫਿਰ ਜਦੋਂ ਕਿਰਪਾ ਹੋ ਜਾਂਦੀ ਹੈ, ਕਈ ਵਾਰ ਬੰਦਾ ਆਮ ਜਦੋਂ ਪਹਿਲਾਂ ਜਿਵੇਂ ਉਦਰਿਆ ਜਾਂ ਫਿਰਦਾ ਹੁੰਦਾ, ਉਹ ਦਰੇਵਾਂ ਜਾਂ ਤਾਂ ਚੱਕਿਆ ਜਾਂਦਾ, ਸਹੀ ਵੀ ਹੋ ਜਾਂਦਾ ਹੈ, ਖੁਸ਼ੀ ਵੀ ਆ ਜਾਂਦੀ ਹੈ, ਜਿਹੜੇ ਕਾਰੋਬਾਰਾਂ ਕੰਨੀ ਵੇਖਦਾ ਸੋਚਦਾ ਬਣਨੇ ਸ਼ੁਰੂ ਹੋ ਜਾਂਦੇ ਹੈ, ਜਿੱਧਰ ਨੂੰ ਜਾਂਦਾ ਹੈ ਜਿੱਤ ਹੀ ਪ੍ਰਾਪਤ ਹੁੰਦੀ ਹੈ। ਪਰ ਉਹਨੂੰ ਕਈ ਵਾਰੀ ਇਹ ਨਹੀਂ ਪਤਾ ਲੱਗਦਾ ਵੀ ਇਹੀ ਕਿਰਪਾ ਤੇ ਮੇਰੇ ਤੇ ਰਹਿਮਤ ਹੈ, ਓਂਕਾਰ ਦਾ ਨਾਦ ਮੇਰੇ ਲਾਮੀ ਔਰਾ ਬਣਾਈ ਤੁਰਿਆ ਆਉਂਦਾ ਤੇ ਮੇਰੇ ਤਾਂ ਹੀ ਮਾਣ ਸਨਮਾਨ ਹੈ। ਫਿਰ ਪਤਾ ਕਦੋਂ ਲੱਗਦਾ ਵੀ ਜਦੋਂ ਹੁਣ ਹੈ ਨਹੀਂ ਜਾਂ ਹੈਗਾ। ਮਹਾਰਾਜ ਕਹਿੰਦੇ ਉਹ ਵੀ ਇਸੇ ਤਰ੍ਹਾਂ ਹੀ ਹੁੰਦਾ, ਕਦੇ ਨਾ ਕਦੇ ਕੁਦਰਤ ਦਿਖਾਉਂਦੀ ਹੈ ਰੰਗ ਉਹਨੂੰ ਵੀ। ਕਹਿੰਦੇ ਬਿਨ ਨਾਵੈ ਮਰ ਜਾਈਐ ਮੇਰੇ ਠਾਕੁਰ, ਜਿਉ ਅਮਲੀ ਅਮਲ ਲੁਭਾਨਾ। ਕੁਦਰਤ ਜਦੋਂ ਵੇਖਦੀ ਹੈ ਵੀ ਇਹਨੂੰ ਦੇ ਵੀ ਦਿੱਤਾ, ਕਾਰਜ ਵੀ ਸਾਰੇ ਰਾਸ ਕਰਤੇ, ਰੰਗ ਵੀ ਚੜ੍ਹਾਤਾ, ਖੁਸ਼ ਵੀ ਬਥੇਰਾ, ਪਰ ਐਂ ਚੇਤੇ ਹੀ ਭੁੱਲਦਾ ਜਾਂਦਾ ਵੀ ਇਹ ਕਿਰਪਾ ਹੁੰਦੀ ਹੈ। ਚੰਗੇ ਦਿਨ ਆ ਜਿਹੜੇ ਕਿਰਪਾ ਨਾਲ ਆਉਂਦੇ ਆ, ਅੱਛੇ ਦਿਨ ਕਿਰਪਾ ਨਾਲ ਆਉਂਦੇ ਆ, ਤੋ ਕਿਰਪਾ ਘਟਾ ਦਿੰਦਾ ਕਈ ਵਾਰੀ ਮਾਲਕ ਥੋੜ੍ਹੀ ਜਿਹੀ। ਫਿਰ ਜਦੋਂ ਮਾੜੀ ਜਿਹੀ ਘਟਦੀ ਆ, ਮਹਾਰਾਜ ਕਹਿੰਦੇ ਫਿਰ ਮਨੁੱਖ ਦਾ, ਗੁਰਮੁਖ ਦਾ, ਉਹ ਸਿੱਖ ਦਾ ਹਾਲ ਕੀ ਹੋ ਜਾਂਦਾ ਹੈ। ਉਦਾਹਰਨ ਕਿਹਦੀ ਦਿੱਤੀ ਹੈ, ਜਿਹੜਾ ਇੱਕ ਅੱਧਾ ਆਪਣੀ ਜ਼ਿੰਦਗੀ 'ਚ ਦੋਸਤ ਵੀ ਹੁੰਦਾ, ਇੱਕ ਅੱਧਾ ਘਰੇ ਚਾਚਾ ਤਾਇਆ ਵੀ ਹੁੰਦਾ, ਕੋਈ ਭੈਣ ਭਾਈ ਵੀ ਹੁੰਦਾ ਜਿਹੜਾ ਅਮਲ ਤੇ ਲੱਗਿਆ ਹੁੰਦਾ। ਮਹਾਰਾਜ ਕਹਿੰਦੇ ਉਦੋਂ ਫਿਰ ਉਹ ਸਿੱਖ ਦੀ ਹਾਲਤ ਵੀ ਇਹੋ ਜਿਹੀ ਹੁੰਦੀ ਹੈ ਜਿਵੇਂ ਅਮਲੀ ਅਮਲ ਲੁਭਾਨਾ। ਜਿਵੇਂ ਅਮਲੀ ਕੋਲੇ ਅਮਲ ਨਹੀਂ ਤੇ ਉਹਦੇ ਹੱਡ ਟੁੱਟਦੇ ਆ, ਵਾਸੀਆਂ ਆਉਂਦੀਆਂ, ਅੱਖਾਂ 'ਚੋਂ ਪਾਣੀ ਵਹਿੰਦਾ, ਇਹੀ ਹਾਲ ਫਿਰ ਉਹਦਾ ਹੋ ਜਾਂਦਾ ਜਦੋਂ ਤਾਰ ਟੁੱਟ ਜਾਂਦੀ ਹੈ ਉੱਧਰੋਂ, ਜਾਂ ਕਦੇ ਪਹਿਲਾਂ ਲੱਗੀ ਸੀ ਹੁਣ ਲੱਗਦੀ ਨਹੀਂ, ਇਹ ਹਾਲ ਹੋ ਜਾਂਦਾ ਹੈ। ਤੇ ਜਿਵੇਂ ਅਮਲੀ ਨੂੰ ਕੁਛ ਵੀ ਪੁੱਛੋ, ਕਹਿੰਦਾ ਲਿਆ ਦਿਓ ਕਿਤੋਂ ਥੋੜ੍ਹਾ ਜਿਹਾ, ਕੋਈ ਗੱਲ ਕਰੋ, ਕੋਈ ਕਿੰਨੀ ਖੁਸ਼ੀ ਦੀ ਕਰ ਲਓ, ਕਹਿੰਦਾ ਗੱਲ ਫੇਰ ਕਰਿਓ, ਪਹਿਲਾਂ ਇੱਧਰਲਾ ਮਸਲਾ ਹੱਲ ਕਰੋ। ਤੇ ਇਹੀ ਗੱਲ ਫਿਰ ਉਹਦੀ ਹੋ ਜਾਂਦੀ ਹੈ ਗੁਰਮੁਖ ਦੀ, ਉਹਨੂੰ ਹੋਰ ਕੁਝ ਨਹੀਂ ਚੰਗਾ ਲੱਗਦਾ, ਉਹਨੂੰ ਗੁਰੂ ਵਾਲੀ ਗੱਲ, ਗੁਰੂ ਵਾਲੀਆਂ ਦਾਤਾਂ, ਗੁਰਸਿੱਖਾਂ ਦਾ ਪਿਆਰ, ਗੁਰੂ ਦੀ ਸੰਗਤ ਦਾ ਆਸਰਾ ਹੀ ਚੰਗਾ ਲੱਗਦਾ ਹੈ, ਹੋਰ ਉਹਨੂੰ ਕਿਤੇ ਜਾਣਾ ਆਉਣਾ ਬਹਿਣਾ ਉੱਠਣਾ ਵਿਸਰ ਜਾਂਦਾ ਹੈ। ਇੱਕ ਉਦਾਹਰਨ ਪਾਤਸ਼ਾਹ ਨੇ ਲਈ ਹੈ ਕਿ ਉਹ ਚੀਜ਼ ਵੀ ਪਾਵਰ ਹੈ, ਇੱਕ ਊਰਜਾ ਹੈ, ਜੇ ਨਾ ਦੇਵੇ ਕਰਤਾ ਤਾਂ ਇਸ ਤਰ੍ਹਾਂ ਦੇ ਹਾਲਾਤ ਵੀ ਹੋ ਜਾਂਦੇ ਅਮਲੀਆਂ ਵਰਗੇ, ਵਿਆਕੁਲ ਹੋ ਜਾਂਦਾ ਹਿਰਦਾ। ਜਿਨ ਮਨ ਪ੍ਰੀਤ ਲੱਗੀ ਹਰ ਕੇਰੀ, ਤਿਨ ਧੁਰ ਭਾਗ ਪੁਰਾਨਾ।
ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਇਹ ਪ੍ਰੀਤ ਲੱਗ ਜਾਂਦੀ ਆ ਨਾ ਹਰੀ ਵਾਲੀ, ਬੜੇ ਉਹਨਾਂ ਦੇ ਪੁਰਾਣੇ ਭਾਗ ਚੱਲੇ ਆਉਂਦੇ ਹੁੰਦੇ ਆ, ਐਵੇਂ ਦਾਤਾਂ ਨਹੀਂ ਮਿਲਦੀਆਂ। ਜੇ ਕੋਈ ਕਹੇ ਮੈਂ ਪੰਜ ਚਾਰ ਵਾਰੀ ਕਿਹਾ ਤੇ ਮੈਨੂੰ ਪਿਆਰ ਮਿਲ ਗਿਆ, ਮੈਨੂੰ ਪ੍ਰੇਮ ਮਿਲ ਗਿਆ, ਭੁਲੇਖਾ ਹੋ ਸਕਦਾ ਹੈ। ਪ੍ਰੇਮ ਵਾਲੀ ਖੇਡ ਹਿਰਦੇ ਨੂੰ ਪ੍ਰੀਤ ਜਨਮਾਂ ਜਨਮਾਂ ਬਾਅਦ ਮਿਲਦੀ ਹੈ। ਪ੍ਰੀਤ ਦੇ ਘਰ ਬਹੁਤ ਦੂਰ ਆ, ਮੁਹੱਬਤ ਦੇ ਘਰ ਬਹੁਤ ਦੂਰ ਆ, ਪ੍ਰੇਮ ਤਾਂ ਇਹਨਾਂ ਸਾਰਿਆਂ ਦਾ ਪਿਓ ਆ। ਜੇ ਇਹ ਮਿਲ ਜੇ ਉਹ ਵੀ ਸਤਿਗੁਰ ਨਾਲ, ਫਿਰ ਸਮਝ ਲਓ ਆਖਰੀ ਜਨਮ ਹੀ ਆ, ਮੁੜ ਕੇ ਗੇੜ ਨਹੀਂ ਪੈਣਾ। ਜਨਮ ਮਰਨ ਕੱਟਿਆ ਜਾਣਾ ਇਸੇ ਜਨਮ 'ਚ। ਜਿਨ੍ਹਾਂ ਨੂੰ ਸਤਿਗੁਰਾਂ ਨਾਲ ਪਿਆਰ ਹੈ, ਜਿਨ੍ਹਾਂ ਨੂੰ ਬਾਣੀ ਨਾਲ ਪਿਆਰ ਹੈ, ਉਹਨਾਂ ਨੂੰ ਦੁਬਾਰੇ ਚੱਕਰ ਨਹੀਂ ਮਾਰਨੇ ਪੈਣੇ, ਕਿਉਂਕਿ ਇਹ ਮਿਲਦੇ ਹੀ ਭਾਗ ਪੁਰਾਣਿਆਂ ਨਾਲ ਹੈ। ਜਨਮਾਂ ਜਨਮਾਂ ਦੀਆਂ ਕੀਤੀਆਂ ਕਮਾਈਆਂ ਤੋਂ ਬਾਅਦ ਇਹ ਗੱਲ ਜਾਗਦੀ ਹੈ ਕਿ ਗੁਰੂਆਂ ਪ੍ਰਤੀ, ਸਤਿਗੁਰਾਂ ਪ੍ਰਤੀ ਪਿਆਰ ਉਮੜਦਾ ਹੈ। ਖੁਸ਼ੀਆਂ ਚੜ੍ਹਦੀਆਂ ਬਾਣੀ ਬਾਣਾ ਦੇਖ ਕੇ, ਸੰਗਤ ਦੇਖ ਕੇ, ਅੰਦਰੋਂ ਕੁਝ ਹੁੰਦਾ, ਬਾਹਰੋਂ ਨਹੀਂ, ਅੰਦਰੋਂ ਪਤਾ ਲੱਗਦਾ, ਖਿੱਚ ਕੇ ਹੀ ਪੈਂਦੀ ਹੈ। ਮਹਾਰਾਜ ਕਹਿੰਦੇ ਮੁਬਾਰਕ ਹੈ ਜਿਨ ਮਨ ਪ੍ਰੀਤ ਲੱਗੀ, ਸ਼ੁਕਰ ਹੈ ਜਿਨ੍ਹਾਂ ਨੂੰ ਲਾਗੀ ਹਰ ਕੇਰੀ। ਹਿਰਦੇ ਦੇ ਵਿੱਚ ਹਰ ਵਸ ਗਿਆ, ਉਹਦੀ ਧੁਨ ਵਸ ਗਈ, ਉਹ ਜਾਗਤ ਜੋਤ ਆ ਉਤਰਿਆ। ਤਿਨ ਧੁਰ ਭਾਗ ਪੁਰਾਨਾ, ਤਿਨ ਹਮ ਚਰਨ ਸਰੇਵਹੁ ਖਿਨ ਖਿਨ, ਜਿਨ ਹਰ ਮੀਠ ਲਗਾਨਾ। ਬਾਹਲਾ ਵੱਡਾ ਰੁਤਬਾ ਦੇ ਦਿੰਦੇ ਆ ਪਾਤਸ਼ਾਹ, ਕਹਿੰਦੇ ਜਿਨ੍ਹਾਂ ਨੂੰ ਪ੍ਰੀਤ ਲਾਗੀ ਨਾ ਹਰ ਕੇਰੀ, ਤਿਨ ਹਮ, ਅਸੀਂ ਕਹਿੰਦੇ ਉਹਨਾਂ ਦੇ ਚਰਨ ਪਰਸਦੇ ਆਂ, ਸੇਵਦੇ ਆਂ, ਇੱਕ ਇੱਕ ਸਕਿੰਟ ਸਕਿੰਟ ਵੀ ਐ ਸ਼ੁਕਰਾਨਾ ਹਰ ਵੇਲੇ, ਜਿਨ ਹਰ ਮੀਠ ਲਗਾਨਾ। ਏਦੂ ਉੱਤੇ ਕੀ ਕਹਿ ਦੇਣ ਗੁਰੂ, ਏਦੂ ਵੱਡੀ ਉਪਾਧੀ ਇੱਕ ਜੀਵ ਨੂੰ ਕੀ ਦੇ ਸਕਦੇ ਆ ਸਤਿਗੁਰੂ? ਕੋਈ ਬਰਾਬਰ ਨਹੀਂ ਬਹਾਉਂਦਾ, ਕੋਈ ਨਾਲ ਨਹੀਂ ਖੜਦਾ, ਕੋਈ ਹੱਥ ਨਹੀਂ ਮਿਲਾਉਂਦਾ। ਇੱਕ ਗੁਰੂ ਨਾਨਕ ਦਾ ਘਰ ਹੈ, ਕਹਿੰਦਾ ਤੂੰ ਪ੍ਰੀਤ ਪਾ ਤਾਂ ਸਹੀ, ਬਾਬਾ ਕਹਿੰਦਾ ਅਸੀਂ ਸੇਵਾ ਕਰਾਂਗੇ ਤੇਰੀ ਉੱਚਾ ਵਹਾ ਕੇ ਤੈਨੂੰ। ਤਿਨ ਹਮ ਚਰਨ ਸਰੇਵਹੁ ਖਿਨ ਖਿਨ, ਜਿਨ ਹਰ ਮੀਠ ਲਗਾਨਾ। ਤੈਨੂੰ ਮਿੱਠਾ ਲੱਗੇ ਤਾਂ ਸਹੀ, ਤੇਰੇ ਅੰਦਰ ਪੈਦਾ ਹੋਵੇ ਤਾਂ ਸਹੀ ਹਰ ਦੀ ਮਿਠਾਸ, ਉਹ ਹਰ ਹਰ ਨਹੀਂ ਪਾਰ ਲਾ ਦੇਣਾ ਤੈਨੂੰ। ਤੇ ਮਹਾਰਾਜ ਕਹਿੰਦੇ ਅਸੀਂ ਹਾਜ਼ਰ ਹਾਂ ਸੇਵਾ 'ਚ। ਹਰ ਹਰ ਕਿਰਪਾ ਧਾਰੀ ਮੇਰਾ ਠਾਕੁਰ, ਜਨ ਵਿਛਰੇ ਅਚਰੀ ਮਲਾਨਾ। ਕਹਿੰਦੇ ਵਧਾਈਆਂ ਦਿਓ ਉਹਨੂੰ ਜਾ ਕੇ, ਖੁਸ਼ੀਆਂ ਮਨਾ, ਤੇਰੇ ਤੇ ਕਿਰਪਾ ਕਰਤੀ ਹਰ ਨੇ। ਹਰ ਭਗਵਾਨ ਰੂਪ 'ਚ ਹੀ ਆਉਂਦਾ ਜਦੋਂ ਆਉਂਦਾ।
ਹਰ ਹਰ ਕਿਰਪਾ ਧਾਰੀ ਮੇਰਾ ਠਾਕੁਰ, ਜਿਹੜਾ ਸਾਰੇ ਸੰਸਾਰ ਦਾ ਮਾਲਕ ਹੈ। ਜਨ ਵਿਛਰਿਆ ਚਿਰੀ ਮਿਲਾਨਾ, ਤੂੰ ਜਨ ਸੀ, ਤੂੰ ਵਿਛਰਿਆ ਹੋਇਆ ਸੀ ਬਹੁਤ ਚਿਰ ਤੋਂ, ਹੁਣ ਆ ਮਿਲਿਆ ਉਸ ਨਾਦ ਨਾਲ, ਉਸ ਸੁਗੰਧ ਨਾਲ, ਉਸ ਜੋਤ ਨਾਲ, ਪ੍ਰਕਾਸ਼ ਨਾਲ, ਉਸ ਸੰਗਤ ਨਾਲ ਜਿਹੜੀ ਇੱਕ ਨੂੰ ਗਾਉਂਦੀ ਹੈ, ਇੱਕ ਨੂੰ ਧਿਆਉਂਦੀ ਹੈ, ਇੱਕ ਨੂੰ ਚੇਤੇ ਰੱਖਦੀ ਹੈ। ਭਾਗਾਂ ਵਾਲਾ ਭਾਈ ਤੂੰ। ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ, ਜਨ ਨਾਨਕ ਤਿਸ ਕੁਰਬਾਨਾ। ਪਾਤਸ਼ਾਹ ਕਹਿੰਦੇ ਉਹ ਸਤਿਗੁਰੂ ਨਾਨਕ ਧੰਨ ਹੈ ਜਿਹਨੇ ਸਾਡੇ ਸੰਸਾਰ ਨੂੰ ਨਾਮ ਦ੍ਰਿੜ ਕਰਾਇਆ ਕਿ ਭਾਈ ਇੱਕ ਓੰਕਾਰ ਹੀ ਨਾਮ ਹੈ, ਇੱਕ ਓੰਕਾਰ ਹੀ ਸਤਨਾਮ ਹੈ, ਸੱਚਾ ਨਾਮ ਹੈ, ਇਹਨੂੰ ਦ੍ਰਿੜ ਕਰ ਲਓ। ਜਿੰਨੀਆਂ ਧੁਨੀਆਂ ਸੰਸਾਰ ਦੀਆਂ ਇਹਦੇ ਵਿੱਚ ਆ ਕੇ ਮਿਲ ਜਾਂਦੀਆਂ, ਇਹ ਉੱਤੇ ਕੋਈ ਧੁਨ ਨਹੀਂ ਹੈ। ਅੰਤਮ ਧੁਨ ਓੰਕਾਰ ਹੈ ਕਰਤੇ ਦੀ, ਜਿਹੜੀ ਸਾਡੇ ਅੰਦਰ ਵਿਰਾਜਮਾਨ ਹੈ, ਜਿਹੜੀ ਹਰ ਹਰ ਕਰਦਿਆਂ ਨੂੰ ਨਾਲ ਮਿਲਾ ਲੈਂਦੀ ਹੈ, ਜਿਹੜੀ ਰਾਮ ਰਾਮ ਕਰਦਿਆਂ ਨੂੰ ਨਾਲ ਹੀ ਰਮਾ ਲੈਂਦੀ ਹੈ। ਰਾਮ ਤੋਂ ਸੋਹੰ, ਸੋਹੰ ਤੋਂ ਓੰਕਾਰ ਆਪਣੇ ਆਪ ਬਣਦਾ ਜਾਂਦਾ। ਕਬੀਲਦਾਰ ਬੰਦੇ ਆ, ਸਾਨੂੰ ਹਰ ਦੀ ਜ਼ਿਆਦਾ ਜ਼ਰੂਰਤ ਆ। ਇਹ ਚੀਜ਼ਾਂ ਸਾਡੇ ਅੰਦਰੋਂ ਅੱਗੇ ਨੂੰ ਲੈ ਕੇ ਜਾਂਦੀਆਂ ਸਾਨੂੰ। ਜੋ ਸਾਨੂੰ ਸਤਿਗੁਰਾਂ ਨੇ ਦਿੱਤਾ ਉਹਦੇ ਬਹੁਤ ਵੱਡੇ ਮਾਇਨੇ ਆ, ਕਿਉਂਕਿ ਬੱਚਾ ਜਿੱਦੇ ਆਉਂਦਾ ਉਹਨੂੰ ਊੜੇ ਆੜੇ ਤੋਂ ਹੀ ਸ਼ੁਰੂ ਕਰਾਉਣਾ ਪੈਂਦਾ। ਜਿਹੜੇ ਅੱਜ PhDਆਂ ਕਰਦੇ ਆ, ਕਿਸੇ ਦਿਨ ਉਹ ABC ਤੋਂ ਹੀ ਸ਼ੁਰੂ ਹੋਏ ਸੀ, ਊੜੇ ਆੜੇ ਤੋਂ ਹੀ ਸ਼ੁਰੂ ਹੋਏ ਸੀ। ਇਸੇ ਕਰਕੇ ਪਹਿਲਾਂ ਅੰਦਰ ਨੂੰ ਸਾਫ਼ ਕੀਤਾ ਜਾਂਦਾ, ਹਰ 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 ਨਾਮ ਜਪੰਤਿਆਂ। ਕਛ ਨਾ ਕਹੈ ਜਮਕਾਲ ਕਲਾਸ 'ਚ ਰੱਖ ਲੈਂਦੇ ਆ ਸਤਿਗੁਰੂ, ਤੇ ਇਦੋਂ ਜਪਦਿਆਂ ਜਪਦਿਆਂ ਫਿਰ ਗੁਰੂ ਲਿਜਾਂਦਾ ਹੁੰਦਾ ਅੱਗੇ, ਆਪੇ ਧੁਨ ਬਦਲਦੀ ਹੈ। ਜਦੋਂ ਇੱਕ ਧੁਨ ਦਾ ਟਾਈਮ ਪੂਰਾ ਹੋ ਜਾਂਦਾ, ਦੂਸਰੀ ਆਪੇ ਚੱਲਣ ਲੱਗ ਜਾਂਦੀ ਹੈ। ਕਰਦੇ ਕਰਦੇ ਇੱਕ ਓੰਕਾਰ 'ਚ ਸਮਾ ਜਾਂਦਾ ਹੈ, ਜਾਗਤ ਜੋਤ 'ਚ ਸਮਾ ਜਾਂਦਾ ਹੈ, ਵਿਵੇਕ ਬੁੱਧ ਉੱਥੋਂ ਤੱਕ ਪਹੁੰਚ ਜਾਂਦੀ ਹੈ, ਗਿਆਨ ਪ੍ਰਕਾਸ਼ਮਾਨ ਹੋ ਜਾਂਦਾ ਹੈ। ਇਹ ਸੀ ਅੱਜ ਦਾ Hukamnama. ਸਿਹਤ ਥੋੜ੍ਹੀ ਜਿਹੀ ਕਰ ਰਹੀ ਹੈ ਖਰਾਬੀ, ਫਿਰ ਵੀ ਚਲੋ ਆਪਾਂ ਹਾਜ਼ਰੀਆਂ ਲਾਈਆਂ। ਸਤਿਗੁਰੂ ਮਿਹਰ ਕਰਨ ਸਾਰੀਆਂ ਸੰਗਤਾਂ ਨੂੰ। ਹਾਂਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਗੁਰਮੁਖੋ। ਚੜ੍ਹਦੀ ਕਲਾ ਰੱਖਣ ਪਾਤਸ਼ਾਹ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਅੰਗ ਸੰਗ ਸਹਾਈ ਰਹਿਣ। ਆਓ ਫਿਰ ਆਪਾਂ ਸਮਾਪਤੀਆਂ ਕਰੀਏ। ਹਰ ਹਰ ਕਿਰਪਾ ਧਾਰੀ ਮੇਰਾ ਠਾਕੁਰ, ਜਨ ਵਿਛਰਿਆ ਚਿਰੀ ਮਿਲਾਨਾ। ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ, ਜਨ ਨਾਨਕ ਤਿਸ ਕੁਰਬਾਨਾ।
ਉਹ ਸਤਿਗੁਰੂ ਤੋਂ ਕੁਰਬਾਨ ਜਾਈਏ ਜਿਹਨੇ ਸਾਨੂੰ ਸੱਚ ਨਾਲ ਜੋੜਿਆ, ਸਤਨਾਮ ਨਾਲ ਜੋੜਿਆ। ਇਧਰ ਸੇ ਗੁਜਰਾ ਥਾ ਸੋਚਾ ਸਲਾਮ ਕਰਤਾ ਚਲੂੰ, ਐਸੀਆਂ ਸਲਾਮਾਂ ਕੀਤੀਆਂ, ਸਦਾ ਲਈ ਪ੍ਰਕਾਸ਼ ਦੇ ਨਾਲ ਜੋੜ ਗਏ। ਕੋਟਾਨ ਕੋਟ ਧੰਨਵਾਦ ਹੈ, ਕੋਟਾਨ ਕੋਟ ਧੰਨਵਾਦ ਹੈ। ਧੰਨ Maa Desan, ਤੇਰੀ ਸਦਾ ਹੀ ਜੈ, ਸਦਾ ਹੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਾ ਭਾਉ ਤੇ ਫਲ ਪਾਇਸੀ।